ਮੈਂ ਰਮਨ ਕੁਮਾਰ ਮਲੋਟ, ਸੂਬਾ ਆਗੂ, Berujgar Sanjha Morcha Punjab. ਜਿਸ ਤਰ੍ਹਾਂ ਕਿ ਬੇਰੁਜ਼ਗਾਰ ਸਾਥੀਓ, ਬੇਰੁਜ਼ਗਾਰ ਸਾਂਝੇ ਮੋਰਚੇ ਨੇ ਛੱਬੀ ਜਨਵਰੀ ਲੁਧਿਆਣੇ ਵਿਖੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜੋ ਝੰਡਾ ਚੜ੍ਹਾਉਣ ਦੀ ਰਸਮ ਹੈ, ਜੋ ਸੂਬਾ ਪੱਧਰੀ ਪ੍ਰੋਗਰਾਮ ਹੈ, ਉਸ ਦੇ ਘਿਰਾਓ ਦਾ ਐਲਾਨ ਕੀਤਾ ਹੋਇਆ। ਉਸ ਦੇ ਸੰਬੰਧ ਦੇ ਵਿੱਚ ਸਮੂਹ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਸੱਦਾ ਦਿੱਤਾ ਜਾਂਦਾ ਹੈ ਕਿ ਉਹ ਸਹੀ ਨੌਂ ਵਜੇ ਜੋ ਫਿਰੋਜ਼ਪੁਰ ਰੋਡ ਲੁਧਿਆਣਾ ਤੇ ਵੇਰਕਾ ਪਲਾਂਟ ਹੈ, ਉੱਥੇ ਸਹੀ ਨੌਂ ਵਜੇ ਪਹੁੰਚੋ। ਜੋ ਸਾਥੀ ਦੂਰ ਦੇ ਆ, ਪਹਿਲਾਂ ਪਹੁੰਚ ਸਕਦੇ ਆ, ਉਹ ਪਹਿਲਾਂ ਇੱਕ ਰਾਤ ਪਹੁੰਚੋ, ਨਹੀਂ ਤਾਂ ਸਹੀ ਨੌਂ ਵਜੇ ਤੱਕ ਸਾਰੇ ਸਾਥੀ ਵੇਰਕਾ ਪਲਾਂਟ ਫਿਰੋਜ਼ਪੁਰ ਰੋਡ ਲੁਧਿਆਣਾ ਪਹੁੰਚ ਜਾਣ। ਉੱਥੋਂ ਆਪਾਂ ਜਿਹੜਾ ਹੈਗਾ ਅਗਲੇ ਦੀ ਅਗਲਾ ਪ੍ਰੋਗਰਾਮ ਦੀ ਉਲੀਕਿਆ ਜਾਊਗਾ। ਇਸ ਤੋਂ ਇਲਾਵਾ ਕੁਝ ਕੁ ਸਾਥੀਆਂ ਦੀ ਜੋ ਡਿਊਟੀ ਲੱਗੀ ਹੈ, ਏ ਬੀ ਸੀ ਜਿਹੜੇ ਅੱਡ ਆਪਣੇ ਪਲਾਨ ਬਣੇ ਹੋਏ ਆ, ਉਹ ਆਪਦੀ ਡਿਊਟੀ ਦੇ ਹਿਸਾਬ ਨਾਲ ਉਸੇ ਤਰੀਕੇ ਦੇ ਨਾਲ ਹੀ ਜਿੱਥੇ ਜਿੱਥੇ ਪਹੁੰਚਣਾ ਉੱਥੇ ਪਹੁੰਚਣਗੇ। ਬਾਕੀ ਸੱਦੇ ਤੁਹਾਨੂੰ WhatsApp 'ਤੇ ਲਾ ਦਿੱਤੇ ਜਾਣਗੇ।